ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਜੇ ਸਤਿਗੁਰ ਸੇਵੇ ਆਪਣਾ, ਤਿਸਨੋ ਪੂਜੇ ਸਭ ਕੋਏ। ਸਭਨਾ ਉਪਾਵਾ ਸਿਰ ਉਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਅੰਤਰ ਸੀਤਲ ਸਾਤ ਵਸੈ, ਜਪ ਹਿਰਦੈ ਸਦਾ ਸੁਖ ਹੋਏ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ, ਨਾਨਕ ਨਾਮ ਵਡਾਈ ਹੋਏ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ, ਹਰ ਪਾਵ ਹੈ ਗੁਣੀ ਨਿਧਾਨ। ਹਰ ਸੁਖ ਦਾਤਾ ਮਨ ਵਸੈ, ਹਉਮੈ ਜਾਇ ਗੁਮਾਨ। ਨਾਨਕ ਨਦਰੀ ਪਾਈਐ, ਤਾ ਅਨਦਿਨ ਲਾਗੈ ਧਿਆਨ। ਪੌੜੀ। ਸਤ ਸੰਤੋਖ ਸਭ ਸੱਚ ਹੈ, ਗੁਰਮੁਖ ਪਵਿੱਤਾ। ਪਵਿੱਤਾ ਕਸ ਕੇ ਬੋਲਣਾ। ਅੰਦਰੋਂ ਕਪਟ ਵਿਕਾਰ ਗਿਆ, ਮਨ ਸਹਜੇ ਜਿੱਤਾ। ਜਿੱਤਾ ਵੀ ਕਸ ਕੇ ਉਚਾਰਨ ਕਰਨਾ। ਤਹ ਜੋਤ ਪ੍ਰਗਾਸ ਆਨੰਦ ਰਸ, ਅਗਿਆਨ ਗਵਿੱਤਾ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਹ ਜੋਤ ਪ੍ਰਗਾਸ, ਇੱਥੇ ਠਮਕ ਹੈ। ਆਨੰਦ ਰਸ, ਇੱਥੇ ਵਿਸਰਾਮ ਹੈ। ਅਗਿਆਨ ਗਵਿੱਤਾ। ਅਨਦਿਨ ਹਰ ਕੇ ਗੁਣ ਰਵੈ, ਗੁਣ ਪ੍ਰਗਟ ਕੀਤਾ। ਸਭਨਾ ਦਾਤਾ ਏਕ ਹੈ, ਇੱਕੋ ਹਰ ਮਿੱਤਾ।
ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੇ ਸੋ ਬ੍ਰਾਹਮਣ ਕਹੀਐ, ਬ੍ਰਹਮ ਬਿੰਦੇ ਸੋ ਬ੍ਰਾਹਮਣ ਕਹੀਐ, ਜੇ ਅਨ ਦਿਨ ਹਰ ਲਿਵ ਲਾਏ। ਸਤਿਗੁਰ ਪੁੱਛੈ ਸਚ ਸੰਜਮ ਕਮਾਵੈ।
ਸਤਿਗੁਰ ਪੁੱਛੈ ਸੱਚ ਸੰਜਮ ਕਮਾਵੈ।
ਸਤਿਗੁਰ ਪੁੱਛੈ ਸਚ ਸੰਜਮ ਕਮਾਵੈ। ਹਉਮੈ ਰੋਗ ਤਿਸ ਜਾਏ, ਹਰ ਗੁਣ ਗਾਵੈ ਗੁਣ ਸੰਗ੍ਰਹਿ।
ਸੰਗ੍ਰਹਿ, ਸੱਸੇ ਦੇ ਗੱਗੇ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ।
ਜੋਤੀ ਜੋਤ ਮਿਲਾਏ। ਇਸ ਜੁਗ ਮਹਿ ਕੋ ਵਿਰਲਾ ਬ੍ਰਹਮ ਗਿਆਨੀ, ਜੇ ਹਉਮੈ ਮੇਟ ਸਮਾਏ। ਨਾਨਕ ਤਿਸ ਨੂੰ ਮਿਲਿਆ ਸਦਾ ਸੁਖ ਪਾਈਐ, ਜੇ ਅਣ ਦਿਨ ਹਰ ਨਾਮ ਧਿਆਏ। ਮਹੱਲਾ ਤੀਜਾ। ਅੰਤਰ ਕਪਟ ਮਨ ਮੁਖ ਅਗਿਆਨੀ, ਰਸਨਾ ਝੂਠ ਬੋਲਾਏ। ਕਪਟ ਕੀਤੈ ਹਰ ਪੁਰਖ ਨਾ ਭੀਜੈ, ਨਿਤ ਵੇਖੈ ਸੁਣੈ ਸੁਭਾਏ। ਦੂਜੈ ਪਾਏ ਜਾਏ ਜਗ ਪ੍ਰਬੁੱਧੈ।
ਦੂਜੈ ਭਾਇ ਜਾਇ ਜਗ ਪ੍ਰਬੁੱਧੈ।
ਵੇਖ ਮਾਇਆ ਮੋਹ ਸੁਆਏ। ਏਤ ਕਮਾਣੈ ਸਦਾ ਦੁਖ ਪਾਵੈ, ਜੰਮੈ ਮਰੈ ਫਿਰ ਆਵੈ ਜਾਏ।
ਸਹਸਾ ਮੂਲ ਨ ਚੁੱਕਈ।
ਸਹਸਾ, ਇੱਥੇ ਯਮਕ ਲੱਗ ਜੇਗੀ। ਮੂਲ।
ਸਹਸਾ ਮੂਲ ਨ ਚੁੱਕਈ, ਵਿੱਚ ਵਿਸਟਾ ਪਚੈ ਪਚਾਏ। ਜਿਸਨੂੰ ਕਿਰਪਾ ਕਰੇ ਮੇਰਾ ਸੁਆਮੀ, ਤਿਸ ਗੁਰ ਕੀ ਸਿੱਖ ਸੁਣਾਏ।
ਹਾਂ, ਸਿੱਖ ਪਦ ਕਸ ਕੇ ਹੀ ਉਚਾਰਨ ਕਰਨਾ।
ਹਰ ਨਾਮ ਧਿਆਵੈ ਹਰ ਨਾਮੋ ਗਾਵੈ, ਹਰ ਨਾਮੋ ਅੰਤ ਛਡਾਏ। ਪੌੜੀ। ਜਿਨਾ ਹੁਕਮ ਨਾਇਓਣ ਤੇ ਪੂਰੇ ਸੰਸਾਰ, ਸਾਹਿਬ ਸੇਵਨ ਆਪਣਾ ਪੂਰਾ ਸ਼ਬਦ ਵਿਚਾਰ। ਹਰ ਕੀ ਸੇਵਾ ਚਾਕਰੀ ਸੱਚਾ ਸ਼ਬਦ ਪਿਆਰ। ਹਰ ਕਾ ਮਹਿਲ ਨ ਤਿਨੀ ਪਾਇਆ।
ਹਰ ਕਾ ਮਹਿਲ ਤਿਨੀ ਪਾਇਆ।
ਹਰ ਕਾ ਮਹਿਲ ਤਿਨੀ ਪਾਇਆ, ਜਿਨ ਹਉਮੈ ਵਿੱਚ ਹੋ ਮਾਰ। ਨਾਨਕ ਗੁਰਮੁਖ ਮਿਲ ਰਹੇ।
ਹਾਂ, ਨਾਨਕ ਪਦ ਤੇ ਵੀ ਯਮਕ ਹੈ। ਨਾਨਕ ਗੁਰਮੁਖ ਮਿਲ ਰਹੇ।
ਜਪ ਹਰ ਨਾਮਾ ਉਰ ਧਾਰ।
ਔਰ ਧਾਰ ਸੰਬੰਧਕ ਪਾਠ ਹੈ, ਰਾਰੇ ਨੂੰ ਸਿਹਾਰੀ ਨਹੀਂ ਹੈ ਇੱਥੇ। ਜਿੱਥੇ ਰਾਰੇ ਨੂੰ ਸਿਹਾਰੀ ਹੋਵੇ, ਉਹ ਉੱਥੇ ਵੱਖਰਾ ਪਾਠ ਕਰਨਾ।
ਸ਼ਲੋਕ ਮਹੱਲਾ ਤੀਜਾ। ਗੁਰਮੁਖ ਧਿਆਨ ਸਹਿਜ ਧੁਨ ਉਪਜੈ, ਸਚ ਨਾਮ ਚਿਤ ਲਾਇਆ। ਗੁਰਮੁਖ ਅਨਦਿਨ ਰਹੈ ਰੰਗ ਰਾਤਾ, ਹਰ ਕਾ ਨਾਮ ਮਨ ਭਾਇਆ। ਗੁਰਮੁਖ ਹਰ ਵੇਖੈ, ਗੁਰਮੁਖ ਹਰ ਬੋਲੈ।
ਜਿੰਨੇ ਗੁਰਮੁਖ ਪਦ ਹਨ, ਇੱਥੇ ਯਮਕ ਲਾ ਕੇ ਉਚਾਰਨ ਕਰਨਾ ਹੈ। ਗੁਰਮੁਖ ਹਰ ਵੇਖੈ, ਗੁਰਮੁਖ ਹਰ ਬੋਲੇ ਹੈ, ਇੱਥੇ ਵਿਸਰਾਮ।
ਗੁਰਮੁਖ ਹਰ ਸਹਿਜ ਰੰਗ ਲਾਇਆ।
ਗੁਰਮੁਖ ਹਰ ਸਹਿਜ ਰੰਗ ਲਾਇਆ।
ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੈ।
ਨਾਨਕ ਪਦ, ਨਾਨਕ ਪਦ ਤੇ ਯਮਕ। ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੈ।
ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੈ, ਤਿਮਰ ਅਗਿਆਨ ਅਧੀਰ ਚੁਕਾਇਆ।
ਹਾਂ, ਇਹ ਅਧੇਰ ਉਚਾਰਨ ਕਰਨਾ, ਅੰਧੇਰ ਨਹੀਂ ਕਹਿਣਾ।
ਜਿਸਨੋ ਕਰਮ ਹੋਵੈ ਧੁਰ ਪੂਰਾ, ਤਿਨ ਗੁਰਮੁਖ ਹਰ ਨਾਮ ਧਿਆਇਆ। ਮਹੱਲਾ ਤੀਜਾ। ਸਤਿਗੁਰ ਜਿਨਾ ਨਾ ਸੇਵਿਓ,
ਸਤਗੁਰ, ਸਤਗੁਰ ਜਿਨਾ ਨ ਸੇਵਿਓ।
ਸ਼ਬਦ ਨਾ ਲੱਗੋ ਪਿਆਰ। ਸਹਜੇ ਨਾਮ ਨਾ ਧਿਆਇਆ, ਕਿਤ ਆਇਆ ਸੰਸਾਰ। ਫਿਰ ਫਿਰ ਜੂਨੀ ਪਾਈਐ, ਵਿਸਟਾ ਸਦਾ ਖੁਆਰ। ਕੂੜੈ ਲਾਲਚ ਲੱਗਿਆ, ਨਾ ਉਰਵਾਰ ਨਾ ਪਾਰ। ਨਾਨਕ ਗੁਰਮੁਖ ਉਬਰੇ, ਜੇ ਆਪ ਮੇਲੇ ਕਰਤਾਰ। ਪੌੜੀ। ਭਗਤ ਸਚੈ ਦਰ ਸੋਹ ਦੇ।
ਹਾਂ, ਭਗਤ, ਇੱਥੇ ਯਮਕ ਲੱਗ ਜੇਗੀ। ਭਗਤ ਸੱਚੈ ਦਰ ਸੋਹਦੇ।
ਸੱਚੈ ਸ਼ਬਦ ਰਹਾਏ। ਹਰ ਕੀ ਪ੍ਰੀਤ ਤਿਨ ਊਪਜੀ, ਹਰ ਪ੍ਰੇਮ ਕਸਾਏ। ਹਰ ਰੰਗ ਰਹਿ ਸਦਾ ਰੰਗ ਰਾਤੇ, ਰਸਨਾ ਹਰ ਰਸ ਪਿਆਏ। ਸਫਲ ਜਨਮ ਜਿਨੀ ਗੁਰਮੁਖ ਜਾਤਾ।
ਰਸਨਾ ਹਰ ਰਸ ਪਿਆਏ, ਸਫਲ ਜਨਮ ਜਿਨੀ ਗੁਰਮੁਖ ਜਾਤਾ।
ਹਰ ਜੀਉ ਹਿਰਦੈ ਵਸਾਏ, ਬਾਜ ਗੁਰੂ ਫਿਰੈ ਬਿਲ ਲਾਦੀ।
ਬਾਜ ਗੁਰੂ, ਇੱਥੇ ਠਮਕ ਲੱਗ ਜਾਏਗੀ, ਫਿਰੈ ਬਿਲ ਲਾਦੀ।
ਦੂਜੈ ਭਾਇ ਖੁਆਏ।
ਸ਼ਲੋਕ ਮਹੱਲਾ ਤੀਜਾ। ਕਲ ਯੁਗ ਮਹਿ ਨਾਮ ਨਿਧਾਨ ਭਗਤੀ ਖੱਟਿਆ, ਹਰ ਉੱਤਮ ਪਦ ਪਾਇਆ। ਕਲ ਯੁਗ ਮਹਿ ਨਾਮ ਨਿਧਾਨ ਭਗਤੀ ਖੱਟਿਆ, ਇੱਥੇ ਵਿਸਰਾਮ, ਹਰ ਉੱਤਮ ਪਦ ਪਾਇਆ। ਸਤਿਗੁਰ ਸੇਵ ਹਰ ਨਾਮ ਮਨ ਵਸਾਇਆ, ਅਨ ਦਿਨ ਨਾਮ ਧਿਆਇਆ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ, ਹਉਮੈ ਮੋਹ ਜਲਾਇਆ। ਆਪ ਤਰਿਆ ਕੋਲ ਜਗਤ ਤਰਾਇਆ, ਧੰਨ ਜਣੇਦੀ ਮਾਇਆ। ਐਸਾ ਸਤਿਗੁਰ ਸੋਈ ਪਾਏ, ਜਿਸ ਧੁਰ ਮਸਤਕ ਹਰ ਲਿਖ ਪਾਇਆ। ਜਨ ਨਾਨਕ ਬਲਿਹਾਰੀ ਗੁਰ ਆਪਣੇ ਵਿਟਹੁ, ਜਿਨ ਭ੍ਰਮ ਭੁੱਲਾ ਮਾਰਗ ਪਾਇਆ। ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਵੇਖ ਭੁੱਲੇ, ਜਿਉ ਦੇਖ ਦੀਪਕ ਪਤੰਗ ਪਚਾਇਆ। ਤ੍ਰੈ ਗੁਣ ਮਾਇਆ ਵੇਖ ਭੁੱਲੇ, ਇੱਥੇ ਵਿਸਰਾਮ, ਜਿਉ ਦੇਖ ਦੀਪਕ, ਇੱਥੇ ਠਮਕ ਲਾ ਦੇਣੀ ਹੈ, ਪਤੰਗ ਪਚਾਇਆ। ਪੰਡਿਤ ਭੁੱਲ ਭੁੱਲ ਮਾਇਆ ਵੇਖੈ, ਦਿਖਾ ਕਿਨੈ ਕਿਹੋ ਆਨ ਚੜਾਇਆ। ਇਹ ਪੰਡਿਤ ਭੁੱਲ ਭੁੱਲ, ਇੱਥੇ ਠਮਕ ਲਾ ਦੇਣੀ ਹੈ, ਮਾਇਆ ਵੇਖੈ, ਇੱਥੇ ਵਿਸਰਾਮ ਹੈ। ਦਿਖਾ ਪਦ ਪੋਲਾ ਉਚਾਰਨ ਕਰਨਾ, ਦਿਖਾ ਨਹੀਂ ਕਹਿਣਾ, ਦਿਖਾ, ਇੱਥੇ ਯਮਕ ਲਾ ਦੇਣੀ ਹੈ। ਕਿਨੈ ਕਿਹੋ ਆਨ ਚੜਾਇਆ, ਕਿਨੈ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਫਿਰ ਬੋਲਣਾ, ਕਿਨੈ ਕਿਹੋ ਆਨ ਚੜਾਇਆ। ਦੂਜੈ ਭਾਇ ਪੜ੍ਹੈ ਨਿਤ ਵਿਖਿਆ, ਨਾਵਹੁ ਦਈਏ ਖੁਆਇਆ।
ਪੜ੍ਹਿਆ ਹੋਇਆ।
ਇਹ ਦੂਜੈ ਭਾਇ, ਇੱਥੇ ਠਮਕ ਹੈ। ਪੜ੍ਹੈ ਨਿਤ ਵਿਖਿਆ, ਪੜ੍ਹੈ ਪਦ ਜਿਹੜਾ ਨਾ ਭਾਰਾ ਉਚਾਰਨ ਕਰਨਾ, ਨਾਵਹੁ ਇਹ ਪੋਲਾ ਹੀ ਉਚਾਰਨ ਕਰਨਾ, ਦਈਏ ਇਸ ਨੂੰ ਦੱਦਾ ਈੜੀ ਬਿਹਾਰੀ ਈੜੀ ਸਿਹਾਰੀ ਉਚਾਰਨ ਕਰਨਾ, ਨਾਵਹੁ ਦਈਏ ਖੁਆਇਆ।
ਜੋਗੀ ਜੰਗਮ ਸੰਨਿਆਸੀ ਭੁੱਲੇ, ਉਹਨਾਂ ਅਹੰਕਾਰ ਬਹੁ ਗਰਭ ਵਧਾਇਆ। ਸਾਧਨ ਭੋਜਨ ਨਾ ਲੈਹੀ ਸਤ ਭਿਖਿਆ, ਮਨ ਹਠ ਜਨਮ ਗਵਾਇਆ। ਇਤੜਿਆ ਵਿੱਚੋ ਸੋ ਜਨ ਸਮਦਾ, ਜਿਨ ਗੁਰਮੁਖ ਨਾਮ ਧਿਆਇਆ। ਇਤੜਿਆ ਥੋੜਾ ਜਿਹਾ ਕਸ ਕੇ ਪਦ ਉਚਾਰਨ ਕਰਨਾ, ਏਤੜਿਆ ਨਹੀਂ ਕਹਿਣਾ ਹੈ। ਇਤੜਿਆ ਵਿੱਚੋ ਸੋ ਜਨ ਸਮਦਾ, ਸਮਦਾ ਉਚਾਰਨ ਕਰਨਾ ਹੈ, ਸਮੱਦਾ ਨਹੀਂ ਕਹਿਣਾ ਹੈ। ਜਿਨ ਗੁਰਮੁਖ ਨਾਮ ਧਿਆਇਆ। ਜਨ ਨਾਨਕ ਕਿਸਨੋ ਆਖ ਸੁਣਾਈਐ, ਜਾ ਕਰਦੇ ਸਭ ਕਰਾਇਆ। ਪੌੜੀ। ਮਾਇਆ ਮੋਹ ਪਰੇਤ ਹੈ, ਕਾਮ ਕ੍ਰੋਧ ਅਹੰਕਾਰਾ। ਇਹ ਜਾਮ ਕੀ ਸਿਰ ਕਾਰ ਹੈ, ਇਹਨਾਂ ਉੱਪਰ ਜਾਮ ਕਾ ਡੰਡ ਕਰਾਰਾ। ਇਹ ਸਿਰ ਕਾਰ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਹੈ, ਵੱਖਰਾ ਸੰਪਰਦਾ ਚ ਕਰਾਇਆ ਜਾਂਦਾ ਹੈ। ਇਹ ਜਮ ਕੀ ਸਿਰ ਕਾਰ ਹੈ, ਇਹਨਾਂ ਉੱਪਰ ਜਾਮ ਕਾ ਡੰਡ ਕਰਾਰਾ। ਜਮਕਾ ਇਕੱਠਾ ਨਹੀਂ ਕਹਿ ਦੇਣਾ। ਮਨਮੁਖ ਜਮ ਮਗ ਪਾਈਅਨ, ਜੇਨ ਦੂਜਾ ਭਾਵ ਪਿਆਰਾ। ਜਮਪੁਰ ਬੱਧੇ ਮਾਰੀਅਨ, ਕੋ ਸੁਣੈ ਨਾ ਪੁਕਾਰਾ। ਕੋ ਸੁਣੈ ਨਾ, ਇੱਥੇ ਠਮਕ, ਪੁਕਾਰਾ ਇਕੱਠਾ ਹੀ ਉਚਾਰਨ ਕਰਨਾ ਹੈ। ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੈ, ਗੁਰਮੁਖ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।